ਦੋਸਤੋ, ਤੁਸੀਂ ਕਿਸੇ ਵਿਅਕਤੀ ਨੂੰ ਫੋਨ ਕਰਕੇ ਕਿਸੇ ਤੀਜੇ ਵਿਅਕਤੀ ਦਾ ਮੋਬਾਈਲ ਨੰਬਰ ਪੁੱਛਦੇ ਹੋ। ਉਹ ਵਿਅਕਤੀ ਜਦੋਂ ਤੁਹਾਨੂੰ ਮੋਬਾਈਲ ਨੰਬਰ ਦੱਸਣ ਲੱਗਦਾ ਹੈ ਤਾਂ ਤੁਸੀਂ ਕਾਪੀ ਅਤੇ ਪੈਨ ਲੱਭਣ ਲੱਗ ਜਾਂਦੇ ਹੋ। ਹੁਣ ਸੋਚੋ, ਤੁਸੀਂ ਦਫ਼ਤਰ ਦੇ ਵਿੱਚ ਬੈਠੇ ਹੋ ਅਤੇ ਤੁਹਾਡੇ ਘਰੋਂ ਮੋਬਾਈਲ ਤੇ ਫੋਨ ਆ ਜਾਂਦਾ ਹੈ ਅਤੇ ਘਰ ਦੇ ਆਖਦੇ ਹਨ ਕਿ ਦਫ਼ਤਰ ਤੋਂ ਆਉਂਦੇ ਹੋਏ ਫਲਾਣੀ ਫਲਾਣੀ ਸਬਜ਼ੀ ਨਾਲ ਲੈ ਕੇ ਆਇਓ, ਤਾਂ ਤੁਸੀਂ ਆਖਦੇ ਹੋ, ਯਾਰ WhatsApp ਦੇ ਉੱਪਰ ਮੈਸੇਜ ਕਰ ਦਿਓ, ਮੈਨੂੰ ਇਸ ਤਰ੍ਹਾਂ ਯਾਦ ਨਹੀਂ ਰਹਿਣਾ। ਫੋਨ ਦੇ ਉੱਪਰ ਅਕਸਰ ਕੀਤੀਆਂ ਗਈਆਂ ਬਹੁਤੀਆਂ ਗੱਲਾਂ ਦੇ ਵਿੱਚੋਂ ਕਾਫੀ ਸਾਰੀਆਂ ਨੂੰ ਅਸੀਂ ਭੁੱਲ ਜਾਂਦੇ ਹਾਂ ਅਤੇ ਜੇਕਰ ਤੁਸੀਂ ਵੀ ਫੋਨ ਦੇ ਉੱਪਰ ਕੀਤੀਆਂ ਹੋਈਆਂ ਗੱਲਾਂ ਭੁੱਲ ਜਾਂਦੇ ਹੋ ਤਾਂ ਫਿਰ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਹੈ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਫੋਨ ਦੇ ਉੱਪਰ ਕਿਸੇ ਦੇ ਵੱਲੋਂ ਦੱਸੀਆਂ ਗਈਆਂ ਗੱਲਾਂ ਦੇ ਵਿੱਚੋਂ ਕਾਫੀ ਸਾਰੀ ਕੰਮ ਦੀਆਂ ਗੱਲਾਂ ਨੂੰ ਭੁੱਲ ਜਾਣ ਦੇ ਨਾਲੋਂ ਬਿਹਤਰ ਹੈ ਕਿ ਆਪਾਂ ਉਸ ਕਾਲ ਦੀ ਰਿਕਾਰਡਿੰਗ ਹੀ ਕਰ ਲਈਏ ਅਤੇ ਬਾਅਦ ਵਿੱਚ ਉਸ ਰਿਕਾਰਡਿੰਗ ਨੂੰ ਪਲੇ ਕਰਕੇ ਅਸੀਂ ਉਹ ਗੱਲਾਂ ਨੂੰ ਸੁਣ ਸਕਦੇ ਹਾਂ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਬਿਨਾਂ ਕਿਸੇ ਬਾਹਰਲੀ ਐਪਲੀਕੇਸ਼ਨ ਦੇ ਤੁਹਾਡੇ ਆਪਣੇ ਹੀ ਮੋਬਾਈਲ ਦੇ ਨਾਲ ਤੁਹਾਡੀ ਆਪਣੀ ਮਨਮਰਜ਼ੀ ਦੀਆਂ ਕਾਲਾਂ ਨੂੰ ਰਿਕਾਰਡ ਕਰਨ ਦਾ ਸਭ ਤੋਂ ਸੌਖਾ ਤਰੀਕਾ ਦੱਸਣ ਜਾ ਰਿਹਾ ਹਾਂ। ਇਹ ਤਰੀਕਾ ਸਿੱਖਣ ਦੇ ਲਈ ਤੁਹਾਨੂੰ ਇਹ ਵੀਡੀਓ ਅੰਤ ਤੱਕ ਦੇਖਣੀ ਪਵੇਗੀ ਅਤੇ ਅੱਗੇ ਵਧਣ ਤੋਂ ਪਹਿਲਾਂ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰ ਲਓ। ਤਾਂ ਆਓ ਫਿਰ ਚੱਲਦੇ ਹਾਂ ਮੋਬਾਈਲ ਦੀ ਸਕਰੀਨ ਦੇ ਵੱਲ। ਆਪਾਂ ਇਸ ਦੇ ਲਈ ਆਪਣੇ ਮੋਬਾਈਲ ਦੀ ਸੈਟਿੰਗ ਦੇ ਵਿੱਚ ਜਾਵਾਂਗੇ। ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਆਪਾਂ ਮੋਬਾਈਲ ਨੈਟਵਰਕ ਵਾਲੀ ਸੈਟਿੰਗ ਦੇ ਵਿੱਚ ਚਲੇ ਜਾਵਾਂਗੇ। ਇਸ ਤੋਂ ਬਾਅਦ ਇਹਨਾਂ ਆਪਸ਼ਨਾਂ ਦੇ ਵਿੱਚ ਇੱਕ ਆਪਸ਼ਨ ਤੁਹਾਨੂੰ ਨਜ਼ਰ ਆਵੇਗੀ ਕਾਲ ਸੈਟਿੰਗ ਦੀ। ਹੁਣ ਆਪਾਂ ਕਾਲ ਸੈਟਿੰਗ ਦੇ ਉੱਪਰ ਕਲਿੱਕ ਕਰ ਲਵਾਂਗੇ। ਹੁਣ ਇੱਥੇ ਆਪਾਂ ਨੂੰ ਜਿਹੜੀਆਂ ਆਪਸ਼ਨਾਂ ਦਿਖ ਰਹੀਆਂ, ਇਹਨਾਂ ਦੇ ਵਿੱਚੋਂ ਆਪਸ਼ਨ ਇੱਕ ਦਿਖ ਰਹੀ ਹੈ ਕਾਲ ਰਿਕਾਰਡਿੰਗ। ਆਪਾਂ ਕਾਲ ਰਿਕਾਰਡਿੰਗ ਵਾਲੀ ਆਪਸ਼ਨ ਦੇ ਉੱਪਰ ਹੀ ਜਾਣਾ ਹੈ। ਆਪਾਂ ਇੱਥੇ ਕਲਿੱਕ ਕਰ ਲਿੱਤਾ ਹੈ ਤਾਂ ਇੱਥੇ ਦੇਖੋ, ਇੱਥੇ ਆਪਾਂ ਨੂੰ ਤਿੰਨ ਤਰ੍ਹਾਂ ਦੀਆਂ ਆਪਸ਼ਨਾਂ ਨਜ਼ਰ ਆ ਰਹੀਆਂ। ਰਿਕਾਰਡ ਸਪੈਸੀਫਿਕ ਨੰਬਰ ਵਾਲੀ ਆਪਸ਼ਨ ਨਜ਼ਰ ਆ ਰਹੀ, ਦੂਸਰੀ ਆਪਸ਼ਨ ਨਜ਼ਰ ਆ ਰਹੀ ਰਿਕਾਰਡ ਅਨਨੋਨ ਨੰਬਰ, ਤੀਸਰੀ ਹੈਗੀ ਰਿਕਾਰਡ ਆਲ ਕਾਲਜ਼। ਹੁਣ ਪਹਿਲੀ ਜਿਹੜੀ ਰਿਕਾਰਡ ਸਪੈਸੀਫਿਕ ਨੰਬਰ ਵਾਲੀ ਆਪਸ਼ਨ ਹੈਗੀ ਹੈ, ਇਸ ਦੇ ਵਿੱਚ ਜਾ ਕੇ ਅਸੀਂ ਕੁਝ ਨੰਬਰ ਭਰ ਸਕਦੇ ਹਾਂ। ਜੇਕਰ ਅਸੀਂ ਕੁਝ ਸਪੈਸੀਫਿਕ ਨੰਬਰ ਰੱਖ ਲਈਏ ਤਾਂ ਫਿਰ ਉਹਨਾਂ ਨੰਬਰਾਂ ਤੋਂ ਆਉਣ ਵਾਲੀ ਕਾਲ ਨੂੰ ਇਹ ਫੋਨ ਆਪਣੇ ਆਪ ਰਿਕਾਰਡ ਕਰਦਾ ਰਹੇਗਾ। ਜਿਵੇਂ ਮੰਨ ਲਓ ਤੁਸੀਂ ਕੋਈ ਘਰ ਤੋਂ ਫੋਨ ਆਉਣਾ ਜਾਂ ਕਿਸੇ ਆਪਣੇ ਬੌਸ ਦਾ ਫੋਨ ਨੰਬਰ, ਤਾਂ ਉਸ ਨੰਬਰ ਨੂੰ ਤੁਸੀਂ ਸਪੈਸੀਫਿਕ ਨੰਬਰ ਦੇ ਵਿੱਚ ਐਡ ਕਰਕੇ ਰੱਖ ਸਕਦੇ ਹੋ। ਇਸ ਤੋਂ ਇਲਾਵਾ ਹੁਣ ਰਿਕਾਰਡ ਅਨਨੋਨ ਨੰਬਰਸ ਵਾਲੀ ਆਪਸ਼ਨ ਹੈ। ਜੇਕਰ ਆਪਾਂ ਇਸ ਨੂੰ ਔਨ ਕਰ ਲਈਏ ਤਾਂ ਫਿਰ ਇਸ ਦਾ ਮਤਲਬ ਹੈ ਕਿ ਤੁਹਾਡੇ ਮੋਬਾਈਲ ਦੇ ਵਿੱਚ ਜਿਹੜੇ ਕੰਟੈਕਟ ਸੇਵ ਹੈ ਉਹਨਾਂ ਦੀ ਰਿਕਾਰਡਿੰਗ ਮੋਬਾਈਲ ਨਹੀਂ ਕਰੇਗਾ, ਬਸ ਜਿਹੜੇ ਅਨਨੋਨ ਨੰਬਰਾਂ ਤੋਂ ਤੁਹਾਨੂੰ ਕਾਲ ਆਵੇਗੀ ਉਹਨਾਂ ਸਾਰਿਆਂ ਦੀ ਰਿਕਾਰਡਿੰਗ ਤੁਹਾਡਾ ਮੋਬਾਈਲ ਕਰਦਾ ਰਹੇਗਾ ਆਪਣੇ ਆਪ। ਹੁਣ ਆਪਾਂ ਇਸ ਆਪਸ਼ਨ ਨੂੰ ਬੰਦ ਕਰ ਦਿੰਦੇ ਹਾਂ। ਹੁਣ ਇਹ ਸਭ ਤੋਂ ਹੇਠਾਂ ਵਾਲੀ ਆਪਸ਼ਨ ਹੈਗੀ ਰਿਕਾਰਡ ਆਲ ਕਾਲਜ਼, ਆਪਾਂ ਇਸ ਨੂੰ ਔਨ ਕਰ ਦਿੰਦੇ ਹਾਂ। ਹੁਣ ਇਸ ਆਪਸ਼ਨ ਨੂੰ ਔਨ ਕਰਨ ਦਾ ਮਤਲਬ ਹੈ ਕਿ ਤੁਹਾਡੇ ਮੋਬਾਈਲ ਫੋਨ ਦੇ ਉੱਪਰ ਜਿੰਨੀਆਂ ਵੀ ਕਾਲਾਂ ਆਉਣਗੀਆਂ, ਭਾਵੇਂ ਕਿਸੇ ਦੀ ਵੀ ਹੋਣ, ਉਹ ਸਾਰੀਆਂ ਕਾਲਾਂ ਨੂੰ ਤੁਹਾਡਾ ਮੋਬਾਈਲ ਫੋਨ ਰਿਕਾਰਡ ਕਰਦਾ ਰਹੇਗਾ। ਸੋ ਆਪਾਂ ਇਸ ਨੂੰ ਆਪਸ਼ਨ ਨੂੰ ਬੰਦ ਕਰਕੇ ਬਾਹਰ ਆਉਂਦੇ ਹਾਂ। ਇੱਕ ਵਾਰੀ ਤਿੰਨੋਂ ਆਪਸ਼ਨਾਂ ਦੇ ਉੱਪਰ ਇੱਕ ਵਾਰੀ ਫੇਰ ਨਜ਼ਰ ਮਾਰ ਲੈਂਦੇ ਹਾਂ। ਰਿਕਾਰਡ ਸਪੈਸੀਫਿਕ ਨੰਬਰ ਵਾਲੀ ਆਪਸ਼ਨ ਹੈ, ਰਿਕਾਰਡ ਅਨਨੋਨ ਨੰਬਰਸ ਵਾਲੀ ਆਪਸ਼ਨ ਹੈ ਅਤੇ ਰਿਕਾਰਡ ਆਲ ਕਾਲਜ਼ ਵਾਲੀ ਆਪਸ਼ਨ ਹੈ। ਅਤੇ ਇਸ ਤੋਂ ਇਲਾਵਾ ਵੀ ਇੱਕ ਹੋਰ ਤਰੀਕੇ ਦੇ ਨਾਲ ਤੁਸੀਂ ਫੋਨ ਕਾਲ ਨੂੰ ਰਿਕਾਰਡ ਕਰ ਸਕਦੇ ਹੋ। ਉਹ ਤਰੀਕਾ ਕਿਸੇ ਦੀ ਕਾਲ ਆਉਣ ਦੇ ਸਮੇਂ ਵਰਤਿਆ ਜਾਂਦਾ ਹੈ, ਆਪਾਂ ਉਹ ਵੀ ਦੇਖਦੇ ਹਾਂ।
ਹੁਣ ਜਦੋਂ ਕਿਸੇ ਦਾ ਫੋਨ ਆਉਂਦਾ ਹੈ ਤਾਂ ਸਾਡੇ ਮੋਬਾਈਲ ਦੇ ਉੱਪਰ ਇਸ ਤਰ੍ਹਾਂ ਦੀ ਸਕਰੀਨ ਬਣ ਜਾਂਦੀ ਹੈ। ਇਸ ਸਕਰੀਨ ਦੇ ਵਿੱਚ ਖੱਬੇ ਹੱਥ ਦੇਖੋ, ਇੱਕ ਰਿਕਾਰਡ ਵਾਲੀ ਆਪਸ਼ਨ ਹੈ। ਜੇਕਰ ਆਪਾਂ ਇਸ ਨੂੰ ਦੱਬ ਦਈਏ ਤਾਂ ਫੋਨ ਕਾਲ ਆਉਣ ਸਮੇਂ ਰਿਕਾਰਡਿੰਗ ਚਾਲੂ ਹੋ ਜਾਂਦੀ ਹੈ ਅਤੇ ਫਿਰ ਇੱਥੇ ਸਕਰੀਨ ਦੇ ਉੱਪਰ ਤੁਹਾਨੂੰ ਇਹ ਰਿਕਾਰਡਿੰਗ ਵਾਲੀ ਆਪਸ਼ਨ ਇਸ ਤਰ੍ਹਾਂ ਦੀ ਨਜ਼ਰ ਆਵੇਗੀ। ਇਸ ਦਾ ਮਤਲਬ ਹੈ ਕਿ ਰਿਕਾਰਡਿੰਗ ਸ਼ੁਰੂ ਹੋ ਚੁੱਕੀ ਹੈ। ਸੋ ਇਸ ਤਰ੍ਹਾਂ ਵੀ ਆਪਾਂ ਰਿਕਾਰਡਿੰਗ ਕਰ ਸਕਦੇ ਹਾਂ। ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਅਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ। ਅਤੇ ਜੇਕਰ ਤੁਸੀਂ BAI G PUNJABI ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ BAI G PUNJABI channel ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।